ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ সুইমিং ਪੂਲ ਦੇ ਵਿੱਚ ਕਿਤੇ ਗਏ ਨਹਾਉਣ সুইমিং ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾਂ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਦੋਵੇਂ ਜਣੇ ਸਾਨੂੰ ਡੁੱਬ ਗਏ ਉਹਦੀ ਉਮਰ ਜੀ 21 ਸਾਲ ਹੈ ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ ਸੀ ਤੇ ਸਟੋਰ ਤੇ ਕੰਮ ਕਰਦਾ ਸੀ ਜਾਂਦੀ ਆਦੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਨਾਮ ਹੈ ਅਦਾ ਚਿੱਤੂ ਕਰਨਾ ਵੀਰੇ ਮੇਰਾ ਭਾਈ ਨਾਮ ਅਮਨਜੋਤ ਸਿੰਘ ਹੈ ਜੀ ਮੇਰਾ ਛੋਟਾ ਵੀਰ ਹੀ ਮੈ ਤੋਂ 300 ਛੋਟਾ ਅਮਰੀਕਾ ਗਿਆ ਸੀ ਜਦੋਂ ਉੱਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜੋ ਸਾਡੇ ਸੁਣਨ ਚ ਆਇਆ ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ সুইমিং ਪੂਲ ਦੇ ਵਿੱਚ ਕਿਤੇ ਗਿਆ ਨਾਉਣ সুইমিং ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲਾ ਪਿਆਣਾ ਜਿੱਦਾ گاਾਂ ਜਿੱਥੇ ਡੂੰਗਾ ਪਾਣੀ ਹੁੰਦਾ ਉਧਰ ਨੂੰ ਚਲੇ ਗਏ ਇਹ ਉਹਨੂੰ ਕਵਰ ਬਚਾਉਂਦਾ ਪਚਾਉਂਦਾ ਉਹਨੇ ਜ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਸਾਹਕਤਾ ਬਣਿਆ ਉੱਥੇ ਵੀ ਦੋਵੇਂ ਜਾਣੇ ਤੁਹਾਨੂੰ ਪਤਾ ਲੱਗਾ ਕਿ ਦੋਪਰੀ ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ 2017 ਦੇ ਵਿੱਚ ਫਿਰ ਇਹਨੂੰ ਬਾਹਰ ਭੇਜਿਆ ਤੇ ਕੋ ਜਲੋ ਰੱਬ ਦੀ ਮਾਰ ਆਈ ਇਹ ਹੀ ਕਿਹੜਾ ਚੁੰਨੇ ਆ ਕਿ ਤੁਸੀਂ ਉਮਰ ਕਿੰਨੀ ਸੀ ਦੀ ਜੀ ਇਹਦੀ ਉਮਰ ਜੀ 21 ਸਾਲ ਹੈ ਕਿਹਨਾ ਨਾਮ ਲਿਖਿਆ ਤੁਸੀਂ ਸਾਇਲ ਪ੍ਰੀਸ ਹੈ ਨੀ ਕਿੰਨੇ ਘਰ ਪਰ ਆਈ ਅਸੀਂ ਤਿੰਨ ਭੈਣ ਪਰ ਆਈ ਉਹ ਕੀ ਕੰਮ ਕਰਦਾ ਕਿਸੇ ਰਹਿਦਾ ਹੈ ਇਹਦੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ ਹੈ ਤੇ ਸਟੋਰ ਤੇ ਕੰਮ ਕਰਦਾ ਹੈ ਕੰਮ ਕੀ ਕਰਦਾ ਹੈ ਬਿਲਕੁਲ ਹਾਂ ਜੀ ਵਧੀਆ ਚੱਲ ਜਾਂਦਾ ਹੈ ਕੰਮ ਫੋਨ ਫੋਨ ਆਉਂਦਾ ਰਹਿੰਦਾ ਹੈ ਵਧੀਆ ਹੈ ਜੀ ਮੰਗਰ ਕਰਨੀ ਚਾਹੁੰਦੇ ਜੀ ਸੰਸਕਿਆਲ ਤੋਂ ਪਰਵਾਹ ਨੂੰ ਹਾਂ ਜੀ ਕੀ ਮੰਗ ਕਰਨੀ ਚਾਹੁੰਦੇ ਆਏ ਮੰਗ ਕਰਨੀ ਚਾਹੁੰਦੇ ਜੀ ਜਾਂਦੀ ਆ ਰਹੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਤੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ ਜੋ ਵੀ ਪਰਿਵਾਰ ਸਾਰਾ ਦਰਸ਼ਨ ਕਰ ਸਕੇ ਆਖਰੀ ਵਾਰ ਕਰੋ ਗੱਲ ਬਾਤ ਜੀ ਆਖਰੀ ਵਾਰੀ ਇਹ ਮੇਰੀ ਪਰਸੋਂ ਹੋਈ ਹੈ ਤੇ ਨਾਲ ਰਾਤੀ ਪਰਸੋਂ ਰਾਤੀ ਗੱਲ ਬਾਤ ਹੋਈ ਹੈ ਮੇਰੀ ਬਾਕੀ ਬੜਾ ਮਿਲਣ ਵਰਤਨ ਵਾਲਾ ਸੀ ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ ਜਿੰਨੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਕਿ ਸਾਲ ਦੀ ਸਾਡੇ ਨਾਲ ਪਰਸੋਂ ਗੱਲ ਹੋਈ ਮਤਲਬ ਸਾਰਿਆਂ ਨਾਲ ਗੱਲ ਕੀਤੀ ਉਹਨੇ ਬਾਹੀ ਤੇ ਹੀ ਕਹਿੰਨੇ ਜੀ ਇਹੋ ਜਿਹਾ ਕਟਾ ਰੱਬ ਦੁਸ਼ਮਣ ਨੂੰ ਮੋੜਨ ਦਵੇ ਇਹੋ ਜਿਹਾ ਕਟੇ ਕਦੀ ਪੂਰੇ ਨਹੀਂ ਹੁੰਦੇ ਜੀ ਹੁਣ ਮੈਂ ਹੈਗਾ ਇਕੱਲਾ ਹੀ ਬਸ ਇਹ ਹੀ ਮੰਗ ਕਰਦੇ ਆ ਜੀ ਸਾਡੀ ਬਾਤੋ ਅੱਧ ਮਦਦ ਕੀਤੀ ਜਾਵੇ ਜੀ ਕਿ ਆਪਣੇ ਵੀਰ ਦੀ ਮ੍ਰਿਤਕ ਦੇ ਇਥੇ ਲਿਆ ਸਕੀਏ ਆਪਣੇ ਪਿੰਡ ਆਪਣੇ ਘਰ ਉਹਦਾ 베ਰਾ ਪਵਾ ਸਕੀਏ ਬਸ ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਜੀ ਧੰਨਵਾਦ ਆਮ ਇਥੇ ਅੱਧ ਦੀ ਤੇ ਕਾਹਦੀ ਮੈਂ ਸਰਪੰਚ ਨਸੀਤਾਂ ਪਿੰਡ ਦਾ ਤੇ ਬਾਕੀ ਸੈਲਥੈਂਗ ਬਾਜਬਾ ਸਾਡੇ ਪਿੰਡ ਦਾ ਨੌਜਵਾਨ ਸੀਗਾ ਬਹੁਤ ਬੈਂਤੀ ਸੀਗਾ ਤੇ ਗਿਆ ਵਿਚਾਰਾ ਮਸਾਂ ਤੱਕ ਗਿਆ ਸੀਗਾ ਉਹ ਤਾਂ ਰੱਬ ਦਾ ਪਾਣਾ ਹੋ ਰਹੀ ਵਰਤ ਗਿਆ ਵਿਚਾਰੇ ਨਾ ਪਿੰਡ ਦੇ ਵਿੱਚ ਬਹੁਤ ਮਿਲਣ ਅਨਸਾਰ ਸੀ ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜਾ ਜਿਹੀ ਹੋ ਜੇ ਗਏ ਨੂੰ ਹੋਇਆ ਸੀ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ ਭਾਵੇਂ ਆਪ ਕਿੱਡੀ ਤੰਗੀ ਚੇ ਸੀਗਾ ਕਿਸੇ ਨੂੰ ਨਾ ਨਹੀਂ ਕਰਨ ਵਾਲਾ ਹਰੇਕ ਨਾਲ ਮਿਲ ਜੋਲ ਰੱਖਣ ਵਾਲਾ ਸੀਗਾ ਮਾਂ ਪਿਓ ਦਾ ਵੀ ਅਗਿਆਕਾਰੀ ਸੀਗਾ ਬੱਚਾ ਬਹੁਤ ਵਧੀਆ ਸੀਗਾ ਆਹ ਪਤਾ ਨਹੀਂ ਰੱਬ ਜਾਣੇ ਕਿਦਾਂ ਤੇ ਕੀ ਪਾਣਾ ਮਰ ਤੇ ਆ ਤੇ ਕੀ ਨਹੀਂ ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਮੀ ਕਨੇ ਆ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤਰਾਲਾ ਲੱਗੇ ਮਤਲਬ ਜਿਹੜਾ ਉਹ ਵੀ ਮਦਦ ਕਰੇ ਪੰਜਾਬ ਸਰਕਾਰ ਵੀ ਕਰੇ ਤੇ ਸੈਂਟਰ ਗਵਰਨਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ ਮਦਰ ਇਹਨਾਂ ਦੀ ਕੱਲੀ ਆ ਵਿਚਾਰੀ ਤੇ ਉਹ ਮੂੰਹ ਦੇਖ ਲਵੇ ਬੱਚੇ ਦਾ ਇਹੀ ਮੰਨ ਲ ਕਰਦੇ ਆ ਅਸੀਂ ਇੱਥੇ ਕਰੋ ਇਸੀ ਬੇਥ ਪਰਥਾਂ ਹੋਈ ਰਖੜੀ ਵਾਲੇ ਦਿਨ ਇਹ ਵਿਆਹ ਸੀ ਕੋਰਾ ਸੀ ਨ ਇੱਕ ਵਾਰ ਆਈ ਸੀ ਅੱਜ ਤਾਂ ਮੇਰੇ ਖਿਆਲ ਅਮਰੀਕਾ ਪਹੁੰਚੇ ਤਿੰਨ ਚਾਰ ਮਹੀਨੇ ਨਹੀਂ ਹੋਏ ਪੰਜ ਮਹੀਨੇ ਪੰਜ ਮਹੀਨੇ ਪੰਜ ਮਹੀਨੇ ਤੋਂ ਨਹੀਂ ਗਿਆ ਹਾਂ